ਭਾਰਤ ਅਤੇ ਪਾਕਿਸਤਾਨ ਦੇ ਦਰਮਿਆਨ ਜੰਗਬੰਦੀ ਹੋਣ ਤੋਂ ਬਾਅਦ ਜਿਹੜੀ ਹੈ ਹਾਲਾਤ ਜੇਕਰ ਗੱਲ ਕਰੀਏ ਤਾਂ ਬਾਰਡਰ ਏਰੀਏ ਦੇ ਸਰਹੱਦੀ ਜ਼ਿਲ੍ਹਿਆਂ ਦੇ ਜੋ ਹੈ ਉਹ ਆਮ ਵਾਂਗ ਹੋਣ ਜਾ ਰਹੇ ਨੇ ਔਰ ਲੋਕ ਜਿਹੜੇ ਨੇ ਉਹ ਮੁੜ ਤੋਂ ਜੋ ਹੈ ਉਹ ਆਪਣੀ ਜ਼ਿੰਦਗੀ ਜਿਸ ਤਰ੍ਹਾਂ ਉਹ ਰੋਜ਼ਾਨਾ ਜੀਂਦੇ ਸੀ, ਉਸੇ ਤਰ੍ਹਾਂ ਹੀ ਜੀਣੀ ਉਹਨਾਂ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਬਾਜ਼ਾਰਾਂ ਦੇ ਵਿੱਚ ਰੌਣਕਾਂ ਜੋ ਤੁਸੀਂ ਦੇਖ ਸਕਦੇ ਹੋ ਕਿ ਫਿਰ ਤੋਂ ਜਿਹੜੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ, ਚਹਿਲ ਕਦਮੀਆਂ ਵੱਧ ਗਈਆਂ ਨੇ, ਦੁਕਾਨਾਂ ਪਹਿਲੇ ਦੀ ਤਰ੍ਹਾਂ ਜੋ ਹੈ ਉਹ ਖੁੱਲ੍ਹਣੀਆਂ ਸ਼ੁਰੂ ਹੋ ਚੁੱਕੀਆਂ ਨੇ, ਲੋਕ ਖਰੀਦਦਾਰੀ ਵਾਸਤੇ ਜੋ ਹੈ ਉਹ ਬਾਜ਼ਾਰਾਂ ਦੇ ਵਿੱਚ ਪਹੁੰਚ ਚੁੱਕੇ ਨੇ। ਅਸੀਂ ਇਸ ਵਕਤ ਖੜੇ ਹਾਂ ਸਰਹੱਦੀ ਜ਼ਿਲ੍ਹੇ Gurdaspur 'ਚ ਔਰ ਤੁਸੀਂ ਦੇਖ ਸਕਦੇ ਹੋ ਕਿ ਬਾਜ਼ਾਰਾਂ ਦੇ ਅੰਦਰ ਰੌਣਕ ਇੱਕ ਵਾਰੀ ਫਿਰ ਤੋਂ ਪਰਤ ਚੁੱਕੀ ਹੈ। ਚੰਗੀ ਗੱਲ ਹੈ, ਚੰਗਾ ਸੁਨੇਹਾ ਹੈ, ਕਿਉਂਕਿ ਜੰਗਬੰਦੀ ਹੋ ਚੁੱਕੀ ਹੈ। ਪਹਿਲਾਂ ਇੱਕ ਵਾਰੀ ਸਹਿਮ ਦਾ ਮਾਹੌਲ ਬਣਿਆ ਸੀ, ਜਿਸ ਤੋਂ ਬਾਅਦ ਲੋਕਾਂ ਅੰਦਰ ਕਿਤੇ ਨਾ ਕਿਤੇ ਇਹ ਡਰ ਸੀ ਕਿ ਜੇ ਪਤਾ ਨਹੀਂ ਕੀ ਬਣਨਾ ਹੈ, ਕਾਰੋਬਾਰ ਕਿਸ ਤਰ੍ਹਾਂ ਚੱਲਣਗੇ, ਨਹੀਂ ਚੱਲਣਗੇ ਜਾਂ ਕੀ ਰੋਕਾਂ ਲੱਗ ਜਾਣਗੀਆਂ, ਕਿਉਂਕਿ ਇੱਕ ਇੱਕ ਦਿਨ ਅਜਿਹਾ ਵੀ ਆਇਆ ਸੀ ਕਿ ਜਦੋਂ ਇਹ ਦੁਕਾਨਾਂ ਪ੍ਰਸ਼ਾਸਨ ਵੱਲੋਂ ਬੰਦ ਵੀ ਕਰਵਾ ਦਿੱਤੀਆਂ ਗਈਆਂ ਸੀ। ਸੋ ਹਾਲਾਤ ਜਿਹੜੇ ਨੇ ਕਾਫੀ ਨਾਜ਼ੁਕ ਬਣੇ ਸੀ, ਪਰ ਹੁਣ ਰਾਹਤ ਭਰੀ ਖਬਰ ਇਹ ਆ ਰਹੀ ਹੈ ਕਿ ਲੋਕ ਜਿਹੜੇ ਨੇ ਮੁੜ ਤੋਂ ਆਪਣੀ ਜ਼ਿੰਦਗੀ ਜਿਹੜੀ ਹੈ ਬਿਨਾਂ ਬੇਫਿਕਰ ਹੋ ਕੇ ਜਿਹੜੀ ਹੈ ਉਹਨਾਂ ਵੱਲੋਂ ਜੀਣੀ ਸ਼ੁਰੂ ਕਰ ਦਿੱਤੀ ਹੈ। ਬਾਜ਼ਾਰਾਂ 'ਚ ਖਰੀਦਦਾਰੀਆਂ ਸ਼ੁਰੂ ਹੋ ਗਈਆਂ ਨੇ, ਆਮ ਵਾਂਗ ਜ਼ਿੰਦਗੀ ਜਿਸ ਤਰ੍ਹਾਂ ਰੂਟੀਨ ਦੇ ਵਿੱਚ ਪਹਿਲਾਂ ਚੱਲ ਰਹੀ ਸੀ ਉਸੇ ਤਰ੍ਹਾਂ ਹੀ ਆਪਣੀਆਂ ਲੀਹਾਂ ਦੇ ਉੱਤੇ ਜੋ ਹੈ ਉਹ ਪਰਤ ਆਈ ਹੈ। ਲੋਕ ਇੱਥੇ ਮੌਜੂਦ ਨੇ, ਦੁਕਾਨਦਾਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਹਾਲਾਤ ਜਿਹੜੇ ਨੇ ਵਿਗੜੇ ਸਨ ਕਿਉਂਕਿ ਤਣਾਅ ਬਣਿਆ ਸੀ, ਹੈ ਨਾ? ਹੁਣ ਜਦੋਂ ਤੋਂ ਜੰਗਬੰਦੀ ਹੋ ਗਈ ਉਸ ਤੋਂ ਬਾਅਦ ਫਿਰ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
अब सर ये महसूस कर रहे हैं कि अब ना कैसे डर था आदमी के अंदर, वो डर खत्म हो गया है नाल, क्योंकि पाकिस्तान जो है ना, उसका पाकिस्तान जो देश है ना, वो बहुत बड़ा खराब देश हैगा, क्योंकि उसका जो है ना डर, वो कहाँ से हमला कर दे, क्योंकि उसका कुछ नहीं मालूम है कि, कि वो क्या क्या हासिल कर ले, क्या नहीं है, उसका कोई कोई एतबार नहीं है, क्योंकि वो ना बहुत खराब देश है, आतंकवादी देश है वो। उसको तो हम चाहते हैं कि उसको नक्शे से मिटा दे हिंदुस्तान बिल्कुल ही। कि हम चाहते हैं कि हम भी नहीं गए हैं, सारी दुकान कल भी परसों बाजार बंद था, जैसो हम भी चाह रहे थे कि हम जो है बाजार में बैठे, बिल्कुल सुन सन्नाटा था, बिल्कुल लोगों का डर था पैदा, जैसो मतलब मॉल परसों से ठीक हो रहा है तो लोग बाग बाहर निकल रहे हैं, आनी जानी लगी हुई है। अब मन अब थोड़ा ठीक है अपना। हाँ जी, हाँ जी जी।
ਠੀਕ ਮਹਿਸੂਸ ਕਰ ਰਹੇ ਹੋ? ਕੀ ਮਹਿਸੂਸ ਕਰਦੇ ਹੋ ਜੀ ਹੁਣ ਜੰਗਬੰਦੀ ਤੋਂ ਬਾਅਦ?
बढ़िया है जी, बिल्कुल सही हो रहा है अब, पहले से ज़्यादा बढ़िया है।
ਜਦੋਂ ਤਣਾਅ ਸੀ, ਜਦੋਂ ਇਸ ਜੰਗ ਦੀ ਜਿਹੜੇ ਮਾਹੌਲ ਲੱਗ ਰਿਹਾ ਸੀ, ਉਦੋਂ ਫਿਰ ਬਾਜ਼ਾਰ ਬਿਲਕੁਲ ਜਿਹੜੇ ਬੰਦ ਹੋ ਗਏ ਸਨ।
अब बहुत बढ़िया है, खुल गया बाजार, अब बहुत अच्छा है। पहले तो बिल्कुल ख़त्म हो रहा था।
ਆ ਬਿਲਕੁਲ ਅੱਗੇ ਨਾਲੋਂ ਜਿਹੜਾ ਇਹ ਮਾਹੌਲ ਬਦਲ ਚੁੱਕਾ ਹੈ, ਲੋਕ ਜਿਹੜੇ ਨੇ ਫਿਰ ਤੋਂ ਜਿਹੜੇ ਨੇ ਉਹ ਬਾਜ਼ਾਰਾਂ ਦੇ ਵਿੱਚ ਆ ਗਏ ਨੇ। ਗੱਲਬਾਤ ਕਰ ਲੈਂਦੇ ਆ। ਜੰਗ ਜੰਗ ਦਾ ਮਾਹੌਲ ਬਣ ਗਿਆ ਸੀ, ਕਾਫੀ ਤਣਾਅ ਸੀ, ਹੁਣ ਜੰਗਬੰਦੀ ਹੋ ਗਈ ਹੈ, ਉਸ ਤੋਂ ਬਾਅਦ ਵੇਖ ਰਹੇ ਹਾਂ ਬਾਜ਼ਾਰਾਂ 'ਚ ਫਿਰ ਰੌਣਕ ਪਰਤੀ ਹੈ, ਕੀ ਮਹਿਸੂਸ ਕਰਦੇ ਹੋ?
ਭਾਜੀ, ਦੇਖਦੇ ਆ ਅਸੀਂ ਉਦੋਂ ਕਾਫੀ ਲੋਕੀ ਬਾਹਰ ਨਿਕਲਦੇ ਪਏ ਆ। ਹੁਣ ਦੇਖੋ, ਕੱਲ ਦਾ ਕੀ ਉਹਨਾਂ ਨੇ ਦੱਸਿਆ ਕਿ ਮਾਹੌਲ ਆਪਣਾ ਠੀਕ ਆ, ਕਿ ਰਜ਼ਾਮੰਦੀ ਹੋ ਗਈ ਆ, ਕਿ ਹੁਣ ਅੱਗੇ ਉਹਨਾਂ ਦਾ ਪਤਾ ਨਹੀਂ ਕਿ ਪਾਕਿਸਤਾਨ ਦਾ ਕੀ ਕਰਦੇ ਆ, ਕਿ ਰਾਤ ਦਾ ਕੀ ਮਾਹੌਲ ਬਣਦਾ।
ਉਦਾਂ ਹੁਣ ਜਿਹੜੀ ਆ ਦੋ ਰਾਤਾਂ ਜਿਹੜੀਆਂ ਨਿਕਲੀਆਂ ਉਹ ਰਾਹਤ ਵਾਲੀਆਂ ਨਿਕਲੀਆਂ?
ਹਾਂਜੀ ਹਾਂਜੀ, ਵਧੀਆ ਨਿਕਲੀ ਆ। ਜਿਹੜੀ ਪਰਸੋਂ ਦੀ ਰਾਤ ਸੀ, ਉਹ ਬਥੇਰੀ ਡਰਾਵਣੀ ਜੀ ਸੀ। ਹਾਂਜੀ ਹਾਂਜੀ।
ਆ ਬਿਲਕੁਲ ਜਿਹੜੀਆਂ ਪਹਿਲੀਆਂ ਰਾਤਾਂ ਸੀ ਉਹ ਡਰਾਉਣੀਆਂ ਸਨ, ਹੁਣ ਜਿਹੜੀ ਹੈ ਇੱਕ ਵਾਰੀ ਜ਼ਿੰਦਗੀ ਰਾਹਤ ਦੇ ਭਰਪੂਰ ਹੋ ਚੁੱਕੀ ਹੈ। ਇੱਥੇ ਹੋਰ ਵੀ ਵੀ ਨੇ। ਮੈਮ, ਜੰਗਬੰਦੀ ਹੋ ਗਈ ਹੈ, ਪਹਿਲਾਂ ਜਿਸ ਤਰ੍ਹਾਂ ਮਾਹੌਲ ਸੀ ਹੁਣ ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਆ ਬਿਲਕੁਲ, ਕਈ ਲੋਕ ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ ਕਿ ਦੁਕਾਨਾਂ ਜਿਹੜੀਆਂ ਨੇ ਪਹਿਲਾਂ ਵਾਂਗੂ ਜੋ ਨੇ ਉਹ ਖੁੱਲ ਚੁੱਕੀਆਂ ਨੇ ਔਰ ਹਾਲਾਤ ਜਿਹੜੇ ਨੇ ਉਹ ਸੁਖਾਵੇਂ ਹੁੰਦੇ ਦਿਖਾਈ ਦੇ ਰਹੇ ਨੇ ਜਦੋਂ ਤੋਂ ਜੰਗਬੰਦੀ ਦਾ ਅਨਾਉਂਸਮੈਂਟ ਹੋਈ ਆ। ਤੁਸੀਂ ਦੇਖ ਸਕਦੇ ਹੋ ਕਿ ਬਾਜ਼ਾਰਾਂ ਦੇ ਅੰਦਰ ਫਿਰ ਜਿਹੜੀ ਹੈ ਰੌਣਕ ਪਰਤੀ ਹੋਈ ਹੈ। ਲੋਕ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਹੁਣ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਜੀ ਜੰਗਬੰਦੀ ਤੋਂ ਬਾਅਦ, ਕਿਉਂਕਿ ਇੱਕ ਦਿਨ ਤੇ ਅਜਿਹਾ ਸਨਾਟਾ ਹੀ ਪੈ ਗਿਆ ਸੀ ਬਾਜ਼ਾਰਾਂ 'ਚ?
ਅੱਗੇ ਨਾਲੋਂ ਤੇ ਪਬਲਿਕ ਨੂੰ ਕਾਫੀ ਜ਼ਿਆਦਾ ਰਿਲੈਕਸ ਮਿਲਿਆ ਜੀ ਤੇ ਮਾਈਂਡ ਵੀ ਥੋੜਾ ਜਿਹਾ ਫਰੈਸ਼ ਹੋਇਆ ਵਾ। ਬਾਕੀ ਹਰ ਬੰਦਾ ਡਰ ਗਿਆ ਦਾ ਸੀ ਤੇ ਟੈਨਸ਼ਨ ਤੇ ਹੁੰਦੀ ਹੈ, ਲੜਾਈ ਤੇ ਲੜਾਈ ਹੈ ਨਾ ਜੀ, ਤੇ ਤੇ ਦੋਵਾਂ ਮੁਲਕਾਂ ਵਾਸਤੇ ਮਾੜੀ ਹੈ, ਭਾਵੇਂ ਉਧਰ ਹੋਵੇ ਭਾਵੇਂ ਉਧਰ ਹੋਵੇ, ਨੁਕਸਾਨ ਤੇ ਪਬਲਿਕ ਦਾ ਹੀ ਹੋਣਾ ਵਾ। ਉੱਪਰ ਬੈਠੇ ਸਾਡੇ ਜਿਹੜੇ ਸਰਪ੍ਰਸਤ ਹੈਗੇ ਨੇ, ਉਹ ਫੈਸਲੇ ਅੰਦਰ ਬਹਿ ਕੇ ਲੈਂਦੇ ਨੇ, ਪਬਲਿਕ ਨੂੰ ਭੁਗਤਣਾ ਪੈਂਦਾ ਤੇ ਨਹੀਂ ਹੋਣੀ ਚਾਹੀਦੀ। ਦੋਵਾਂ ਮੁਲਕਾਂ ਨੂੰ ਸਮਝਣਾ ਚਾਹੀਦਾ ਵੀ ਆਪਣੀ ਤਰੱਕੀ ਵਾਸਤੇ, ਆਪਣੇ ਮੁਲਕ ਵਾਸਤੇ, ਆਪਣੇ ਲੋਕਾਂ ਵਾਸਤੇ ਕੰਮ ਕਰੀਏ। ਲੜਾਈ ਝਗੜੇ 'ਚ ਕੁਝ ਨਹੀਂ ਰੱਖਿਆ। ਪਾਕਿਸਤਾਨ ਨੂੰ ਵੀ ਚਾਹੀਦਾ ਵਾ ਵੀ ਟੈਰਰਿਜ਼ਮ ਦੇ ਚੱਕਰ ਦੇ ਵਿੱਚ ਨਾ ਪਵੇ, ਆਪਣੇ ਮੁਲਕ ਦਾ ਧਿਆਨ ਰੱਖੇ, ਆਪਣੇ ਮੁਲਕ ਨੂੰ ਅੱਗੇ ਲੈ ਕੇ ਜਾਵੇ। ਸਾਡੇ ਮੋਦੀ ਸਾਹਿਬ ਤੇ ਬਹੁਤ ਵਧੀਆ ਕੰਮ ਕਰ ਰਹੇ ਨੇ, ਪਰ ਚਲੋ ਜੇ ਥੋੜਾ ਜਿਹਾ ਧੱਕਾ ਹੋਰ ਲੱਗ ਜਾਂਦਾ ਤੇ ਸ਼ਾਇਦ ਇਹਨਾਂ ਨੂੰ ਥੋੜਾ ਹੋਰ ਵੱਧ ਸਬਕ ਆ ਜਾਂਦਾ।
ਆ ਬਿਲਕੁਲ, ਕਿਤੇ ਨਾ ਕਿਤੇ ਦੇਖੋ ਭਾਵਨਾ ਹੈ, ਉਹਨਾਂ ਦਾ ਕਹਿਣਾ ਹੈ ਕਿ ਜੰਗ ਜਿਹੜਾ ਹੈ ਕਿਸੇ ਮਸਲੇ ਦਾ ਹੱਲ ਨਹੀਂ ਹੈ, ਜੰਗ ਨਹੀਂ ਹੋਣੀ ਚਾਹੀਦੀ ਸੀ, ਲੋਕਾਂ 'ਚ ਸਹਿਮ ਸੀ, ਪਰ ਕਿਤੇ ਨਾ ਕਿਤੇ ਜਵਾਬ ਦੇਣਾ ਬਣਦਾ ਸੀ ਜਿਸ ਤਰ੍ਹਾਂ ਦੇ ਹਰਕਤਾਂ ਜਿਹੜੀਆਂ ਪਾਕਿਸਤਾਨ ਕਰ ਰਿਹਾ ਸੀ ਹੁਣ। ਪਰ ਉਹਨਾਂ ਨੇ ਕਿਹਾ ਕਿ ਇੱਕ ਵਾਰੀ ਰਾਹਤ ਜਿਹੜੀ ਹੈ ਉਹ ਮਹਿਸੂਸ ਕਰ ਰਹੇ। ਔਰ ਤੁਸੀਂ ਦੇਖ ਵੀ ਸਕਦੇ ਹੋ ਕਿ ਲੋਕ ਜਿਹੜੇ ਨੇ ਉਹ ਵੀ ਵੱਡੀ ਗਿਣਤੀ ਦੇ ਵਿੱਚ ਹੁਣ ਜਿਹੜੇ ਨੇ ਬਾਜ਼ਾਰਾਂ 'ਚ ਨਿਕਲੇ ਨੇ, ਲੋਕ ਆਪਣੇ ਜ਼ਰੂਰੀ ਕੰਮਾਂ ਕਾਰਾਂ ਦੇ ਉੱਤੇ ਨਿਕਲ ਆਏ ਨੇ, ਲੋਕ ਜਿਹੜੇ ਨੇ ਉਹ ਰਾਹਤ ਮਹਿਸੂਸ ਕਰ ਰਹੇ ਨੇ। ਮੈਮ, ਕਿਸ ਤਰ੍ਹਾਂ ਤੇ ਤੁਸੀਂ ਕਿਵੇਂ ਫੀਲ ਕਰਦੇ ਹੋ ਬਜ਼ੁਰਗੋ, ਜਦੋਂ ਪਿੱਛੇ ਦੇ ਦਿਨ ਹਾਲਾਤ ਬਣੇ ਸਨ ਜੰਗ ਵਾਲੇ, ਉਦੋਂ ਜਿਹੜੇ ਆ ਉਹ ਜ਼ਰੂਰ ਅਜਿਹੇ ਹਾਲਾਤ ਸੀ, ਹੁਣ ਜਦੋਂ ਜੰਗਬੰਦੀ ਹੋ ਗਈ ਹੈ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ, ਕਿਸ ਤਰ੍ਹਾਂ ਦਾ ਮਾਹੌਲ ਹੈ ਹੁਣ?
ਹੁਣ ਤੇ ਵੈਸੇ ਮਾਹੌਲ ਠੀਕ ਵਾ। ਇਸ ਤਰ੍ਹਾਂ ਵਾ ਕਿ ਜੰਗ ਜੰਗ ਵੀ ਮਜਬੂਰੀਆਂ ਨੂੰ ਕਰਨੇ ਪੈਂਦੇ ਨੇ।
ਆਪਣੇ ਕੰਮਾਂ ਕਾਰ ਲਈ ਨਿਕਲੇ ਹੋ?
ਜਦੋਂ ਹਾਲਾਤ ਵਿਗੜ ਜਾਣ ਤੇ ਫਸਿਆਂ ਚੋਟਾਂ ਖਾਣੀਆਂ ਪੈਂਦੀਆਂ ਨੇ। ਜਿਹੜੇ ਅੱਤਵਾਦੀ ਨੇ, ਇਹਨਾਂ ਨੂੰ ਮੁਕਾਉਣਾ ਵੀ ਜ਼ਰੂਰੀ ਆ।
ਆ ਬਿਲਕੁਲ, ਦੇਖੋ ਵੱਡੀ ਭਾਵਨਾ ਹੈ ਬਾਰਡਰ ਦੇ ਲੋਕ ਨੇ, ਕਹਿੰਦੇ ਨੇ ਭਾਵੇਂ ਜੋ ਮਰਜ਼ੀ ਹੈ ਨੁਕਸਾਨ ਹੈ ਭਾਵੇਂ ਚੱਲਣਾ, ਪਰ ਕਿਤੇ ਨਾ ਕਿਤੇ ਕਈ ਵਾਰੀ ਸਖਤ ਕਦਮ ਜਿਹੜੇ ਨੇ ਉਹ ਵੀ ਚੁੱਕਣੇ ਪੈਂਦੇ ਨੇ। ਹੁਣ ਜੋ ਹੈ ਜਿੱਦਣ ਦੀ ਜੰਗਬੰਦੀ ਦੀ ਅਨਾਉਂਸਮੈਂਟ ਹੋਈ ਹੈ ਉਸ ਤੋਂ ਬਾਅਦ ਹਾਲਾਤ ਜਿਹੜੇ ਨੇ ਉਹ ਸੁਖਾਵੇਂ ਹੋਏ ਨੇ। ਕੁਝ ਲੋਕ ਹੋਰ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਕੀ ਮੰਨਦੇ ਹੋ ਹੁਣ ਕਿਵੇਂ ਦੀ ਜਿਹੜੀ ਹੈ ਰਾਤ ਨਿਕਲੀ ਹੈ?
ਅਹ ਬਹੁਤ ਵਧੀਆ ਰਾਤ ਨਿਕਲੀ ਆ, ਪਰ ਦੇਖੋ ਇੱਕ ਚੀਜ਼ ਜ਼ਰੂਰ, ਅਸੀਂ ਬੇਸਿਕਲੀ ਮਾਝੇ ਤੋਂ ਬਾਰਡਰ ਤੋਂ ਬਿਲੋਂਗ ਕਰਦੇ ਆ, ਸਾਡੇ ਨਾਲ ਹੀ ਡੇਰਾ ਬਾਬਾ ਨਾਨਕ ਪੈਂਦਾ ਆ, ਠੀਕ ਹੈ ਜੀ। ਅਸੀਂ ਤੇ ਦੇਖੋ ਸਾਡੇ ਗੁਰੂਆਂ ਨੇ ਸਾਨੂੰ ਇਹ ਸਿਖਾਇਆ, ਠੀਕ ਹੈ, ਚੱਲ ਕੇ ਆਏ ਨੂੰ ਦੇਗ ਤੇ ਚੜ੍ਹ ਕੇ ਆਏ ਨੂੰ ਤੇਗ ਜ਼ਰੂਰੀ ਹੀ, ਕਿਉਂਕਿ ਇਹ ਕੋਈ ਗੱਲ ਦਾ ਜਵਾਬ ਨਹੀਂ ਹੈਗਾ ਕਿ ਹਿੰਦੁਸਤਾਨ ਇੱਕ ਵਧੀਆ ਮੁਲਕ ਹੈ, ਵਧੀਆ ਲੋਕ ਆ, ਸਾਡਾ ਇੱਥੇ ਭਾਈਚਾਰਾ ਬੜਾ ਵਧੀਆ ਆ, ਪਰ ਜੇ ਕੋਈ ਹੁਣ ਭਾਜੀ ਚੜ੍ਹ ਕੇ ਹੀ ਆ ਜੇ ਤੇ ਫਿਰ ਉਹਨੂੰ ਲਾਣਾ ਵੀ ਜ਼ਰੂਰੀ ਆ। ਬਟ ਇਹ ਹੈ ਕਿ ਜੋ ਹੋਇਆ ਠੀਕ ਆ, ਹੁਣ ਬੜਾ ਅੱਛਾ ਲੱਗਿਆ, ਕੱਲ ਦਾ ਬਾਜ਼ਾਰ ਵਗੈਰਾ ਖੁੱਲ ਗਿਆ ਆ। ਉਹ ਦੋ ਚਾਰ ਦਿਨ ਪਹਿਲਾਂ ਸਹਿਮ ਦਾ ਮਾਹੌਲ ਹੈ ਸੀ।
ਬਿਲਕੁਲ, ਦੇਖੋ ਬੜੀ ਵੱਡੀ ਗੱਲ ਕੀਤੀ ਹੈ ਇਹਨਾਂ ਨੇ, ਬਾਰਡਰ ਦੇ ਕਹਿੰਦੇ ਅਸੀਂ ਲੋਕ ਹਾਂ ਔਰ ਜੇ ਕੋਈ ਸਾਡੇ ਤੇ ਚੜ੍ਹ ਕੇ ਆਵੇਗਾ ਤਾਂ ਉਸ ਦਾ ਜਵਾਬ ਦੇਣਾ ਵੀ ਬਣਦਾ ਸੀ। ਸੋ ਜਿਹੜਾ ਦਿੱਤਾ ਗਿਆ ਹੈ ਉਸ ਦੀ ਵੀ ਇਹਨਾਂ ਨੇ ਸ਼ਲਾਘਾ ਕੀਤੀ ਹੈ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜਾ ਸਹਿਮ ਦਾ ਮਾਹੌਲ ਸੀ ਉਹ ਹੁਣ ਮਿਟ ਚੁੱਕਾ ਹੈ, ਲੋਕ ਬਾਜ਼ਾਰਾਂ ਦੇ ਵਿੱਚ ਆ ਚੁੱਕੇ ਨੇ, ਆਪਣੀ ਜਿਹੜੀ ਹੈ ਉਹਨਾਂ ਵੱਲੋਂ ਖਰੀਦਦਾਰੀ ਵਗੈਰਾ ਜੋ ਹੈ ਉਹ ਸ਼ੁਰੂ ਕਰ ਦਿੱਤੀ ਹੈ ਔਰ ਨਵੇਂ ਸਿਰ ਤੋਂ ਜੋ ਹੈ ਲੋਕ ਫਿਰ ਇੱਕ ਵਾਰੀ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਪਰਤ ਆਏ ਨੇ। ਦੁਬਾਰਾ ਜਿਹੜੀ ਹੈ ਜ਼ਿੰਦਗੀ ਦੀ ਪਟੜੀ ਜਿਹੜੀ ਆ ਉਹ ਨਾਰਮਲ ਹੁੰਦੀ ਦਿਖਾਈ ਦੇ ਰਹੀ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਬਾਜ਼ਾਰਾਂ ਦੇ ਵਿੱਚ ਰੌਣਕਾਂ ਨੇ ਔਰ ਇਹ ਇਸੇ ਗੱਲ ਦਾ ਜਿਹੜਾ ਹੈ ਉਹ ਸਬੂਤ ਹੈ ਕਿ ਜਿਹੜਾ ਸਹਿਮ ਦਾ ਮਾਹੌਲ ਬਣਿਆ ਸੀ, ਕਿਉਂਕਿ ਜੰਗ ਜਿਹੜੀ ਹੈ ਜਦੋਂ ਲੱਗੀ ਸੀ ਜਾਂ ਲੱਗਣ ਦੇ ਹਾਲਾਤ ਜਿਹੜੇ ਉਹ ਬਣ ਚੁੱਕੇ ਸਨ, ਜਦੋਂ ਹਮਲੇ ਕਰ ਰਿਹਾ ਸੀ ਪਾਕਿਸਤਾਨ, ਤਾਂ ਕਿਤੇ ਨਾ ਕਿਤੇ ਮਾਹੌਲ ਜਿਹੜਾ ਹੈ ਉਹ ਟੈਂਸ ਹੋ ਚੁੱਕਾ ਸੀ ਔਰ ਇਹਨਾਂ ਬਾਜ਼ਾਰਾਂ ਦੇ ਅੰਦਰ ਜਿਹੜਾ ਹੈ ਉਹ ਸਨਾਟਾ ਜਿਹੜਾ ਹੈ ਉਹ ਛਾਇਆ ਹੋਇਆ ਸੀ। ਔਰ ਦੋ ਦਿਨ ਪਹਿਲਾਂ ਜਿਹੜੇ ਨੇ ਉਹ ਹਾਲਾਤ ਵਿਗੜੇ ਸਨ। ਹੋਰ ਲੋਕ ਵੀ ਇੱਥੇ ਬਾਜ਼ਾਰਾਂ ਦੇ ਵਿੱਚ ਜਿਹੜੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਸਰ, ਦੋ ਤਿੰਨ ਦਿਨ ਪਹਿਲਾਂ ਜਦੋਂ ਹਾਲਾਤ ਤਣਾਅਪੂਰਨ ਬਣੇ ਸਨ, ਬਾਜ਼ਾਰਾਂ 'ਚ ਸਨਾਟਾ ਹੋ ਚੁੱਕਾ ਸੀ, ਹੁਣ ਜਿਹੜੀ ਆ ਜੰਗਬੰਦੀ ਦਾ ਅਨਾਉਂਸਮੈਂਟ ਹੋ ਗਈ ਹੈ ਪਰਸੋਂ ਦੀ, ਉਸ ਤੋਂ ਬਾਅਦ ਰਾਹਤ ਮਹਿਸੂਸ ਕਰ ਰਹੇ ਨੇ ਲੋਕ ਇੱਕ ਵਾਰੀ ਫਿਰ ਬਾਜ਼ਾਰਾਂ 'ਚ?
ਹਾਂ, ਬਹੁਤ ਵਧੀਆ ਕਰ ਰਹੇ ਨੇ। ਠੀਕ ਮਹਿਸੂਸ ਕੀਤਾ ਕਿ ਅਸੀਂ ਇੱਕ ਫ੍ਰੀ ਹੋ ਗਏ, ਕੱਪੜਾ ਕੰਮ ਧੰਦਾ ਕਰਨ ਲੱਗ ਪਏ ਆ।
ਜਦੋਂ ਜਦੋਂ ਉਦੋਂ ਕੀ ਮਹਿਸੂਸ ਹੋ ਰਿਹਾ ਸੀ ਜਦੋਂ ਇਹ ਜੰਗਬੰਦੀ ਵਰਗਾ ਮਾਹੌਲ?
ਉਦੋਂ ਬਹੁਤ ਜ਼ਬਰਦਸਤ ਮਹਿਸੂਸ ਹੋ ਰਿਹਾ ਸੀ ਕਿ ਪਤਾ ਨਹੀਂ ਕੀ ਹੋ ਜਾਣਾ, ਇਹ ਕੰਮ ਕਾਰੋਬਾਰ ਠੱਪ ਹੋ ਗਏ ਸੀ। ਜ਼ਿਮੀਂਦਾਰ ਵੀ ਕੋਈ ਕੰਮ ਨਹੀਂ ਕਰਦਾ, ਨਾ ਕੋਈ ਸ਼ਹਿਰ ਆਉਂਦਾ ਸੀ, ਨਾ ਜਾਂਦਾ ਸੀ।
ਹੁਣ ਠੀਕ ਹੈ, ਰਾਹਤ ਹੈ ਜਿਹੜੀ ਰਾਹਤ ਨਿਕਲੀ ਹੈ?
ਹੁਣ ਠੀਕ ਆ, ਬਿਲਕੁਲ ਠੀਕ ਆ ਹੁਣ।
ਹਾਂ ਬਿਲਕੁਲ, ਦੇਖੋ ਹੁਣ ਉਹਨਾਂ ਨੇ ਕਿਹਾ ਕਿ ਹੁਣ ਰਾਹਤ ਮਹਿਸੂਸ ਕੀਤੀ ਹੈ, ਬਿਲਕੁਲ ਠੀਕ ਮਾਹੌਲ ਹੈ। ਔਰ ਜਿਹੜੇ ਜੰਗ ਦਾ ਮਾਹੌਲ ਬਣਿਆ ਸੀ ਉਸ ਦੇ ਵਿੱਚ ਜਿਹੜੀ ਹੈ ਕਾਫੀ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਹੋਰ ਵੀ ਲੋਕ ਮੌਜੂਦ ਨੇ, ਗੱਲਬਾਤ ਕਰ ਲੈਣੇ। ਸਰ, ਅੱਜ ਤੋਂ ਦੋ ਦਿਨ ਪਹਿਲਾਂ ਜਦੋਂ ਇਹ ਜੰਗ ਵਰਗਾ ਮਾਹੌਲ ਸੀ, ਤਣਾਅ ਸੀ, ਉਦੋਂ ਕਾਫੀ ਜ਼ਿਆਦਾ ਜਿਹੜੀ ਹੈ ਉਹ ਸਹਿਮ ਦਾ ਮਾਹੌਲ ਬਣਿਆ ਸੀ। ਹੁਣ ਜਿਹੜੀ ਇੱਕ ਵਾਰੀ ਜ਼ਿੰਦਗੀ ਫਿਰ ਪਰਤ ਆਈ ਹੈ ਕਿਉਂਕਿ ਜੰਗਬੰਦੀ ਹੋ ਚੁੱਕੀ ਹੈ।
ਬਿਲਕੁਲ ਬਿਲਕੁਲ ਸਰ, ਜਿਹੜਾ ਲੋਕੀ ਸੋਚਦੇ ਸੀ ਵੀ ਜੰਗ ਲੱਗਣੀ ਚਾਹੀਦੀ ਆ ਜਾਂ, ਪਰ ਇਹ ਆ ਵੀ ਨਤੀਜਿਆਂ ਤੋਂ ਲੋਕ ਜਾਣੂ ਨਹੀਂ, ਪਰ ਜਦੋਂ ਹੁਣ ਨਤੀਜੇ ਸਾਹਮਣੇ ਆਏ, ਥੋੜੀ ਬਰਬਾਦੀ ਹੋਈ ਆ, ਲਾਗੇ ਛਾਗੇ ਪਤਾ ਲੱਗਾ ਇਦਾਂ ਦੇ ਹਾਦਸੇ ਵਾਪਰਦੇ, ਸਾਰੇ ਲੋਕ ਜਿਹੜੇ ਆ ਉਹ ਸਹਿਮ ਦੇ ਵਿੱਚ ਹੀ ਉਹ ਜਿਹੜੇ ਹੁਣ ਬਾਹਰ ਆ ਗਏ ਹੋਏ ਨੇ ਤੇ ਕੋਈ ਵੀ ਜੰਗ ਨਹੀਂ ਚਾਹੁੰਦਾ, ਕਿਉਂਕਿ ਸਾਰੇ ਜਿਹੜੇ ਆ ਹੁਣ ਜਿਹੜਾ ਆਮ ਵਾਂਗੂ ਦਿਨ ਚੱਲਣ ਲੱਗ ਪਏ ਤੇ ਸਾਰੇ ਵਧੀਆ ਮਹਿਸੂਸ ਕਰ ਰਹੇ ਨੇ। ਇਸ ਕਰਕੇ ਜੰਗ ਕੋਈ ਵਧੀਆ ਹੱਲ ਨਹੀਂ ਹੈਗਾ ਤੇ ਇਸ ਕਰਕੇ।
ਹਾਂ ਬਿਲਕੁਲ, ਦੇਖੋ ਜੰਗ ਕੋਈ ਹੱਲ ਨਹੀਂ ਹੈਗਾ, ਉਹਨਾਂ ਦਾ ਕਹਿਣਾ ਸੀ। ਲੋਕ ਜਿਹੜੇ ਨੇ ਸਹਿਮ ਚ ਸਨ ਔਰ ਲੋਕ ਚਾਹੁੰਦੇ ਹਨ ਕਿ ਜਦੋਂ ਲੋਕਾਂ ਦੇਖਿਆ ਕਿ ਜੰਗ ਦੇ ਜਦੋਂ ਮਾਹੌਲ ਬਣਦਾ ਹੈ ਤਾਂ ਕਿਸ ਤਰ੍ਹਾਂ ਦੀ ਸਥਿਤੀ ਬਣਦੀ ਹੈ, ਤਾਂ ਜਦੋਂ ਉਸ ਤੋਂ ਜਾਣੂ ਹੋਏ ਨੇ ਤਾਂ ਹਰ ਕੋਈ ਚਾਹੁੰਦਾ ਹੈ ਕਿ ਸ਼ਾਂਤੀ ਹੋਵੇ। ਸਰ, ਕੀ ਮੰਨਦੇ ਹੋ, ਅੱਜ ਤੋਂ ਦੋ ਦਿਨ ਪਹਿਲਾਂ ਜਿਹੜਾ ਬਾਜ਼ਾਰਾਂ 'ਚ ਸਨਾਟਾ ਪਸਰ ਗਿਆ ਸੀ ਕਿਉਂਕਿ ਮਾਹੌਲ ਜਿਹੜਾ, ਕਿਉਂਕਿ ਅਸੀਂ ਬਾਰਡਰ ਡਿਸਟ੍ਰਿਕਟ ਦੇ ਵਿੱਚ ਆ, ਮਾਹੌਲ ਜਿਹੜਾ ਤਣਾਅਪੂਰਕ ਸੀ, ਹੁਣ ਜਿਹੜੀ ਹੈ ਜੰਗਬੰਦੀ ਤੋਂ ਬਾਅਦ ਥੋੜੀ ਜੀ ਰਾਹਤ?
ਫੁੱਲ ਰਿਲੀਫ ਹੈ ਇਸ ਵੇਲੇ, ਫੁੱਲ ਰਿਲੀਫ ਹੈ, ਬਿਲਕੁਲ ਰਿਲੀਫ ਮਿਲ ਗਿਆ ਇਸ ਵੇਲੇ, ਬਹੁਤ ਠੀਕ ਹੈ। ਦੁਨੀਆ ਉਸ ਤਰ੍ਹਾਂ ਆਉਣ ਜਾਣ ਲੱਗ ਪਈ ਆ, ਲੋਕਾਂ ਦੇ ਮਨ 'ਚ ਡਰ ਸੀ ਖਤਮ ਹੋ ਗਿਆ।
ਬਿਲਕੁਲ, ਜਿਹੜੇ ਕੋਈ ਕਾਰੋਬਾਰੀ ਲੋਕ ਸਨ ਕੀ?
ਆਪਣੇ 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 ਰਸਤੇ ਸਭ ਚੱਲ ਰਹੇ ਆ, ਬਿਲਕੁਲ ਆਪਣੇ ਆਪ ਚੱਲ ਰਿਹਾ, ਬਿਲਕੁਲ ਸ਼ਾਂਤੀ ਹੋ ਗਈ ਆ, ਪ੍ਰਮਾਤਮਾ ਦੀ ਬਹੁਤ ਮਿਹਰ ਹੋਈ ਹੈ।
ਹਾਂ ਬਿਲਕੁਲ, ਦੇਖੋ ਬਿਲਕੁਲ ਸ਼ਾਂਤੀ ਹੋ ਗਈ ਹੈ। ਉਹਨਾਂ ਨੇ ਕਿਹਾ ਕਿ ਆਮ ਤਰ੍ਹਾਂ ਦੇ ਨਾਲ ਕਾਰੋਬਾਰ ਲੋਕਾਂ ਨੇ ਸ਼ੁਰੂ ਕਰ ਦਿੱਤੇ ਨੇ, ਲੋਕ ਬਾਜ਼ਾਰਾਂ ਦੇ ਵਿੱਚ ਜੋ ਨੇ ਉਹ ਪਹੁੰਚ ਚੁੱਕੇ ਨੇ, ਲੋਕ ਆਪਣਾ ਜਿਹੜਾ ਹੈ ਉਹ ਕੰਮਕਾਰ ਕਰ ਰਹੇ ਨੇ। ਕਿਤੇ ਨਾ ਕਿਤੇ ਜਿਹੜਾ ਸਹਿਮ ਦਾ ਮਾਹੌਲ ਬਣਿਆ ਹੋਇਆ ਸੀ ਲੋਕਾਂ ਦੇ ਵਿੱਚ, ਉਹ ਇੱਕ ਵਾਰੀ ਜਿਹੜਾ ਹੈ ਲੋਕਾਂ ਦਾ ਜਿਹੜਾ ਫੇਰ ਨਿਕਲ ਚੁੱਕਾ ਹੈ। ਸਰ, ਦੋ ਤਿੰਨ ਦਿਨ ਪਹਿਲਾਂ ਜਦੋਂ ਜੰਗ ਦਾ ਮਾਹੌਲ ਸੀ ਤਾਂ ਕਾਫੀ ਜ਼ਿਆਦਾ ਸਹਿਮ ਟੈਂਸ ਕੰਡੀਸ਼ਨ ਬਣੀਆਂ ਸੀ, ਹੁਣ ਜਦੋਂ ਜੰਗਬੰਦੀ ਤੋਂ ਬਾਅਦ ਕਿਵੇਂ ਮਹਿਸੂਸ ਕੀਤਾ ਜੀ?
ਹੁਣ ਤੇ ਠੀਕ ਆ ਮਾਹੌਲ, ਬਿਲਕੁਲ ਠੀਕ ਠਾਕ ਆ, ਬਾਜ਼ਾਰ ਖੁੱਲਦੇ ਪਏ ਨੇ, ਠੀਕ ਆ, ਕੰਮ ਵੀ ਠੀਕ ਆ, ਸਭ ਕੁਝ ਠੀਕ ਹੈ ਜੀ ਹੁਣ।
ਠੀਕ ਹੈ, ਮਤਲਬ ਇੱਕ ਵਾਰੀ ਤੇ ਇਹ ਜਿਹੜਾ ਉਹ ਜੰਗ ਜਿਹੜੀ ਲੱਗੀ ਸੀ, ਚਾਹੀਦੀ ਸੀ ਜਾਂ ਨਹੀਂ ਚਾਹੀਦੀ ਸੀ?
ਜੇ ਜੰਗ ਤੇ ਨਹੀਂ ਲੱਗਣੀ ਚਾਹੀਦੀ, ਜੰਗ ਵਿੱਚ ਹੈ ਕੁਛ ਨਹੀਂ, ਨੁਕਸਾਨ ਹੀ ਆ ਜੰਗ 'ਚ। ਜੰਗ ਤੋਂ ਬਗੈਰ ਹੀ ਠੀਕ ਹੈ, ਚਲੋ ਵਧੀਆ।
ਦੇਖੋ ਬਿਲਕੁਲ ਲੋਕ ਸਰ ਜਿਹੜਾ ਇਹਨਾਂ ਬਾਰਡਰ ਤੇ ਬੈਠੇ ਨੇ ਚਾਹੁੰਦੇ ਨੇ ਜੰਗ ਨਾ ਲੱਗੇ ਇਸੇ ਤਰ੍ਹਾਂ ਹੀ, ਔਰ ਇਸ ਦਾ ਸਬੂਤ ਵੀ ਆ, ਤੁਸੀਂ ਦੇਖ ਸਕਦੇ ਹੋ ਕਿ ਬਾਜ਼ਾਰ ਦੇ ਵਿੱਚ ਦੁਕਾਨਾਂ 'ਚ ਜਿਹੜੀਆਂ ਨੇ ਇੱਕ ਵਾਰੀ ਰੌਣਕਾਂ ਫੇਰ ਪਰਤੀਆਂ ਨੇ। ਕਿਤੇ ਨਾ ਕਿਤੇ ਜਿਹੜੀ ਟੈਂਸ ਸਿਚੁਏਸ਼ਨ ਜੋ ਹੈ ਉਹ ਬਣੀ ਹੋਈ ਸੀ, ਪਰ ਹੁਣ ਜੋ ਨੇ ਹਾਲਾਤ ਜਿਹੜੇ ਨੇ ਇੱਕ ਵਾਰੀ ਸੁਖਾਵੇਂ ਹੁੰਦੇ ਦਿਖ ਰਹੇ ਨੇ ਔਰ ਲੋਕ ਜਿਹੜੇ ਨੇ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਪਰਤ ਰਹੇ ਨੇ ਔਰ ਇਹ ਇੱਕ ਚੰਗੀ ਗੱਲ ਹੈ, ਚੰਗੀ ਗੱਲ ਹੈ। ਔਰ ਲੋਕ ਇਹੋ ਹੀ ਚਾਹੁੰਦੇ ਨੇ ਕਿ ਸ਼ਾਂਤੀ ਬਣੀ ਰਵੇ ਔਰ ਲੋਕ ਜਿਹੜੇ ਨੇ ਪੀਸਫੁਲੀ ਆਪਣੇ ਘਰਾਂ ਦੇ ਵਿੱਚ, ਆਪਣੇ ਜਿਹੜੇ ਨੇ ਕੰਮਕਾਰਾਂ ਦੇ ਵਿੱਚ ਲੱਗੇ ਰਹਿਣ, ਆਪਣੇ ਕਾਰੋਬਾਰ ਦੇ ਵਿੱਚ ਲੱਗਣ। ਔਰ ਇਸ ਦਾ ਇਹ ਸਬੂਤ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਜਿੱਥੋਂ ਤੱਕ ਵੀ ਨਜ਼ਰ ਜਾ ਰਹੀ ਹੈ, ਪੂਰੀ ਤਰ੍ਹਾਂ ਨਾਲ ਬਾਜ਼ਾਰ ਖੁੱਲੇ ਨੇ ਔਰ ਬਾਜ਼ਾਰ ਦੇ ਵਿੱਚ ਜਿਹੜੀ ਹੈ ਚਹਿਲ ਪਹਿਲ ਲਗਾਤਾਰ ਚੱਲ ਰਹੀ ਹੈ, ਜੋ ਕਿ ਇਹ ਖਤਮ ਹੋ ਗਈ ਸੀ। ਔਰ ਇਹ ਜਦੋਂ ਦੋ ਦਿਨ ਪਹਿਲਾਂ ਪ੍ਰਸ਼ਾਸਨ ਵੱਲੋਂ ਅਨਾਉਂਸਮੈਂਟ ਕਰਕੇ ਬਾਜ਼ਾਰ ਤੱਕ ਬੰਦ ਕਰਵਾਤੇ ਸੀ ਤਾਂ ਕਿਤੇ ਨਾ ਕਿਤੇ ਕਾਰੋਬਾਰੀਆਂ ਦੇ ਮਨਾਂ 'ਚ ਫਿਕਰ ਜ਼ਰੂਰ ਆ ਗਿਆ ਸੀ ਕਿ ਪਤਾ ਨਹੀਂ ਹਾਲਾਤ ਕੀ ਬਣਨਗੇ, ਕਦੋਂ ਦੁਬਾਰਾ ਜਿਹੜੀ ਹੈ ਜ਼ਿੰਦਗੀ ਪਟੜੀ ਤੇ ਆਵੇਗੀ। ਔਰ ਹੁਣ ਜਦੋਂ ਇੱਕ ਵਾਰੀ ਉਹਨਾਂ ਨੇ ਥੋੜਾ ਜਿਹਾ ਸੁੱਖ ਦਾ ਸਾਹ ਜ਼ਰੂਰ ਲਿਆ ਜਦੋਂ ਜੰਗਬੰਦੀ ਹੋਈ। ਸਰ, ਕੀ ਮੰਨਦੇ ਹੋ, ਜਦੋਂ ਦੋ ਦਿਨ ਪਹਿਲਾਂ ਹਾਲਾਤ ਬਣੇ ਸਨ, ਬਾਜ਼ਾਰ ਬੰਦ ਤੱਕ ਜਿਹੜੀ ਹੈ ਨੌਬਤ ਆ ਗਈ ਸੀ, ਹੁਣ ਇੱਕ ਵਾਰੀ ਫੇਰ ਜ਼ਿੰਦਗੀ ਪਰਤੀ ਹੈ ਜੰਗਬੰਦੀ ਤੋਂ ਬਾਅਦ, ਕਿਵੇਂ ਮਹਿਸੂਸ ਕਰਦੇ ਹੋ?
ਬਹੁਤ ਅੱਛਾ ਮਹਿਸੂਸ ਕਰ ਰਹੇ ਹਾਂ ਜੀ, ਵਧੀਆ ਲੱਗ ਰਿਹਾ ਹੁਣ, ਠੀਕ ਠਾਕ ਬਿਲਕੁਲ।
ਬਿਲਕੁਲ। ਅੱਛਾ, ਕਿਵੇਂ ਜਿਹੜੇ ਜੰਗ ਹੋਣੀ ਚਾਹੀਦੀ ਸੀ ਜਾਂ ਨਹੀਂ ਹੋਣੀ ਚਾਹੀਦੀ, ਜਾਂ ਜਿਹੜਾ ਜਵਾਬ ਦਿੱਤਾ ਗਿਆ ਹੈ ਭਾਰਤ ਵੱਲੋਂ ਜਾਂ ਉਹ ਬੰਦ ਕੀ, ਉਸ ਨੂੰ ਕੀ ਕਿਸ ਤਰ੍ਹਾਂ ਦਾ ਕਦਮ ਮੰਨਦੇ ਹੋ?
ਦੇਖੋ ਜੀ, ਜੰਗ ਦੋਨੋਂ ਪਾਸੇ ਨੁਕਸਾਨ ਹੈ, ਠੀਕ ਹੈ, ਬਸ ਜੋ ਹੋ ਗਿਆ ਵਧੀਆ ਕੀਤਾ, ਜੋ ਕੀਤਾ ਮੋਦੀ ਨੇ ਵਧੀਆ ਕੀਤਾ ਜੀ।
ਬਿਲਕੁਲ ਠੀਕ ਹੈ, ਜੰਗ ਨਾਲ ਤਾਂ ਨੁਕਸਾਨ ਹੈ, ਲੇਕਿਨ ਕਿਤੇ ਨਾ ਕਿਤੇ ਜਵਾਬ ਕਹਿੰਦੇ ਨੇ ਦੇਣਾ ਬਣਦਾ ਸੀ, ਉਹ ਜੋ ਹੋਇਆ ਵਧੀਆ ਹੋਇਆ। ਤੁਸੀਂ ਅੱਜ ਦੁਕਾਨ ਇੱਥੇ ਆਏ ਹੋ ਖਰੀਦਦਾਰੀ ਵਾਲੀ, ਤੇ ਲੋਕ ਆਮ ਤੌਰ ਤੇ ਘਰਾਂ 'ਚ ਬਹਿ ਗਏ ਸਨ ਦੋ ਦਿਨ ਪਹਿਲਾਂ, ਕਿਉਂਕਿ ਬਲੈਕ ਆਊਟ ਵਗੈਰਾ ਵੀ ਜਿਹੜਾ ਚੱਲ ਰਿਹਾ ਸੀ, ਹੁਣ ਕਿਵੇਂ ਮਹਿਸੂਸ ਕਰ ਰਹੇ ਹੋ?
ਸਰ ਦੇਖੋ, ਕਾਰੋਬਾਰ 'ਚ ਬਹੁਤ ਜ਼ਿਆਦਾ ਇਫੈਕਟ ਪੈ ਰਿਹਾ ਸੀਗਾ। ਚਾਰ ਪੰਜ ਦਿਨ ਤੋਂ ਅਸੀਂ ਆਪ ਸਟਕ ਸੀਗੇ ਘਰਾਂ 'ਚ। ਕੰਮ ਕਰਨ ਦਾ ਵੈਸੇ ਦਿਲ ਡਰ ਜਿਹਾ, ਖੌਫ ਹੀ ਇੱਕ। ਹੁਣ ਜਰਾ ਰਿਲੈਕਸ ਹੋ ਕੇ ਕੰਮ ਤੇ ਜਾ ਰਹੇ ਹਾਂ, ਕੰਮ ਕਰਨਾ ਪੈ ਰਿਹਾ, ਵਧੀਆ ਲੱਗ ਰਿਹਾ ਕਿ ਇੱਕ ਪਾਸੇ ਜ਼ਿੰਦਗੀ ਇਹ ਸਟੇਬਲ ਹੋ ਚੁੱਕੀ ਆ, ਡਾਇਰੈਕਟ ਆਪਣੀ ਪਟਰੀ ਤੇ ਆ ਗਈ ਆ।
ਬਿਲਕੁਲ, ਦੇਖੋ ਜ਼ਿੰਦਗੀ ਸਟੇਬਲ ਹੋ ਚੁੱਕੀ ਹੈ, ਡਾਇਰੈਕਟ ਆਪਣੀ ਪਟੜੀ ਦੇ ਉੱਤੇ ਆ ਚੁੱਕੀ ਹੈ। ਲੋਕ ਕਹਿ ਰਹੇ ਨੇ ਕਿ ਠੀਕ ਹੋ ਗਿਆ ਕਿ ਜੰਗਬੰਦੀ ਹੋ ਗਈ ਆ ਔਰ ਉਹ ਨਹੀਂ ਚਾਹੁੰਦੇ ਕਿ ਅਜਿਹੇ ਮਾਹੌਲ ਬਣਨ ਜਿਹਦੇ ਨਾਲ ਜਿਹੜਾ ਹੈ ਉਹ ਨੁਕਸਾਨ ਹੋਵੇ। ਔਰ ਤੁਸੀਂ ਦੇਖ ਸਕਦੇ ਹੋ ਬਾਜ਼ਾਰਾਂ ਦੇ ਵਿੱਚ ਪੂਰੀ ਤਰ੍ਹਾਂ ਨਾਲ ਚਹਿਲ ਪਹਿਲ ਹੋ ਚੁੱਕੀ ਹੈ, ਰਸ਼ ਜਿਹੜਾ ਹੈ ਬਾਜ਼ਾਰਾਂ 'ਚ ਆਮ ਆਮ ਵਾਂਗੂ ਜਿਹੜਾ ਹੈ ਉਹ ਦਿਖਾਈ ਦੇਣ ਲੱਗ ਪਿਆ। ਭਾਵੇਂ ਗਰਮੀ ਦਾ ਮੌਸਮ ਹੈ ਔਰ ਦੁਪਹਿਰ ਦਾ ਸਮਾਂ ਹੋ ਚੁੱਕਾ ਹੈ, ਲੇਕਿਨ ਲੋਕ ਕਿਉਂਕਿ ਜਿਹੜੇ ਆਪਣੇ ਘਰਾਂ ਦੇ ਵਿੱਚ ਸਨ, ਲੋਕਾਂ 'ਚ ਜਿਹੜਾ ਸਹਿਮ ਦਾ ਮਾਹੌਲ ਸੀ ਉਹ ਖਤਮ ਹੁੰਦਾ ਦਿਖਾਈ ਦੇ ਰਿਹਾ ਹੈ ਔਰ ਇਹਨਾਂ ਬਾਰਡਰ ਡਿਸਟ੍ਰਿਕਟਸ ਦੇ ਵਿੱਚ ਜ਼ਿੰਦਗੀ ਜਿਹੜੀ ਹੈ ਉਹ ਆਮ ਦੀ ਤਰ੍ਹਾਂ ਜਿਹੜੀ ਹੈ ਉਹ ਆ ਚੁੱਕੀ ਹੈ। ਲੋਕ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਕਿਵੇਂ ਮੰਨਦੇ ਹੋ ਜੀ, ਜਿਹੜੇ ਦੋ ਤਿੰਨ ਦਿਨ ਪਹਿਲਾਂ ਸਹਿਮ ਦਾ ਮਾਹੌਲ ਸੀ, ਅੱਜ ਫਿਰ ਜ਼ਿੰਦਗੀ ਪਟੜੀ ਤੇ ਆ ਗਈ ਹੈ?
ਹਾਂ, ਕੋਈ ਬਿਲਕੁਲ ਆ ਗਈ ਹੈ ਜੀ, ਤੇ ਲੋਕੀ ਆਪਣੇ ਸਕੂਨ ਦੀ ਜ਼ਿੰਦਗੀ ਜੀ ਰਹੇ ਆ। ਲੋਕਾਂ ਨੇ ਖੁਸ਼ੀ ਮਨਾਈ ਆ ਵੀ ਲੈ ਜੰਗ ਬੰਦ ਹੋ ਗਈ।
ਜੰਗ ਚਾਹੀਦੀ ਹੈ ਉਦਾਂ ਕਿ ਨਹੀਂ ਚਾਹੀਦੀ?
ਨਹੀਂ ਚਾਹੀਦੀ ਨਹੀਂ।
ਹਾਂ, ਜੰਗ ਨੂੰ ਵੇਖੋ ਕੋਈ ਵੀ ਨਹੀਂ ਮੰਨਦਾ ਕਿ ਜੰਗ ਚਾਹੀਦੀ, ਸਾਰੇ ਚਾਹੁੰਦੇ ਨੇ ਕਿ ਅਸੀਂ ਸਕੂਨ ਦੇ ਨਾਲ ਆਪਣੀ ਜ਼ਿੰਦਗੀ ਜੀਈਏ। ਦੁਕਾਨਦਾਰ ਵੀਰਾਂ ਦੇ ਚਿਹਰਿਆਂ ਦੇ ਉੱਤੇ ਵੀ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਮੁਸਕਾਨ ਹੈ। ਲੋਕ ਕਾਰੋਬਾਰ ਦੇ ਵਿੱਚ ਜਿਹੜੇ ਨੇ ਉਹ ਆਪਣੇ ਆਪ ਦੇ ਵਿੱਚ ਤਸੱਲੀ ਜਿਹੜੀ ਆ ਉਹ ਪ੍ਰਗਟ ਕਰ ਰਹੇ ਨੇ, ਜਿਹੜੇ ਕਿ ਪਹਿਲਾਂ ਕਿਤੇ ਨਾ ਕਿਤੇ ਮਾਯੂਸ ਜ਼ਰੂਰ ਹੋਏ ਹੋਣਗੇ ਜਦੋਂ ਇਹ ਤਣਾਅ ਵਾਲੀ ਸਥਿਤੀ ਬਣੀ ਸੀ ਔਰ ਇੱਕ ਦਿਨ ਤੇ ਇਹ ਵੀ ਆਰਡਰ ਆ ਗਏ ਸੀ ਪ੍ਰਸ਼ਾਸਨ ਵੱਲੋਂ ਕਿ ਦੁਕਾਨਾਂ ਬੰਦ ਕਰ ਦਿਓ, ਕਿਤੇ ਨਾ ਕਿਤੇ ਫਿਕਰ ਪਿਆ ਸੀ। ਹੁਣ ਜੰਗਬੰਦੀ ਤੋਂ ਬਾਅਦ ਕਿਸ ਤਰ੍ਹਾਂ ਮਹਿਸੂਸ ਕਰ?
ਸ਼ਾਂਤੀ ਹੈ ਜੀ, ਰਿਲੀਫ ਮਹਿਸੂਸ ਕਰ ਰਹੇ ਹਾਂ।
ਹਾਂ ਹਾਂ
ਹਾਂ, ਤੇ ਬੇ ਜਿਹੜਾ ਬੇਖੌਫ ਹੋ ਗਏ ਹੁਣ ਥੋੜਾ ਜਿਹਾ, ਨਿਡਰ ਹੋ ਗਏ।
ਹਾਂ, ਚਿਹਰੇ ਦੇ ਉੱਤੇ ਵੀ ਜਿਹੜਾ ਮੁਸਕਾਨ ਹੈ,
ਹਾਂ, ਰੌਣਕ ਆਈ ਨਹੀਂ ਕਿ ਡਰ ਜਿਹਾ ਨਾ ਪੈਨਿਕ ਦੇ ਕਰਕੇ ਤੇ ਉਹਦਾ ਬੜਾ ਅਸਰ ਪਿਆ ਕਿ ਅੱਜ ਅਸੀਂ ਬਿਲਕੁਲ ਥੋੜਾ ਜਿਹਾ ਪੀਸਫੁਲ ਮਹਿਸੂਸ ਕਰਦੇ ਪਏ ਹਾਂ।
ਕਿਸ ਜੰਗ ਮੰਨ ਚਾਹੀਦੀ ਹੈ ਕਿ ਨਹੀਂ?
ਜੰਗ ਨਹੀਂ ਚਾਹੀਦੀ, ਜੰਗ ਤੇ ਨਹੀਂ, ਨੋ ਵਾਰ।
ਠੀਕ ਹੈ, ਨੋ ਵਾਰ ਜੀ, ਬਿਲਕੁਲ ਕਹਿੰਦੇ ਨੇ ਜੰਗ ਨਹੀਂ ਚਾਹੀਦੀ। ਔਰ ਹੁਣ ਕਿ ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਚਿਹਰੇ ਤੋਂ ਹੀ ਜਿਹੜਾ ਚਿਹਰਾ ਹੀ ਇਸ ਚੀਜ਼ ਦਾ ਸਬੂਤ ਹੈ ਕਿ ਉਹਨਾਂ ਨੇ ਕਿਹਾ ਕਿ ਹੁਣ ਸਕੂਨ ਹੈ ਔਰ ਉਹ ਚਾਹੁੰਦੇ ਨੇ ਕਿ ਇਸੇ ਤਰ੍ਹਾਂ ਜਿਹੜਾ ਮਾਹੌਲ ਬਣਿਆ ਰਹੇ ਔਰ ਲੋਕ ਜਿਹੜੇ ਨੇ ਉਹ ਆਪਣੇ ਕੰਮਾਂ ਕਾਰਾਂ ਦੇ ਉੱਤੇ ਜਿਹੜੇ ਨੇ ਉਹ ਬਾਜ਼ਾਰਾਂ ਦੇ ਵਿੱਚ ਜੇ ਹੈ ਉਹ ਨਿਕਲਣ, ਲੋਕ ਜਿਹੜੇ ਨੇ ਉਹ ਆਪਣੀ ਜਿਹੜੀ ਹੈ ਮੁੜ ਤੋਂ ਜ਼ਿੰਦਗੀ ਜਿਹੜੀ ਹੈ ਉਸੇ ਤਰ੍ਹਾਂ ਸ਼ੁਰੂ ਕਰਨ। ਔਰ ਔਰ ਇਹੋ ਹੀ ਗੱਲ ਜਿਹੜੀ ਹੈ ਉਹ ਲੋਕਾਂ ਨੇ ਕਹੀ ਹੈ ਕਿ ਉਹ ਚਾਹੁੰਦੇ ਨੇ ਕਿ ਵਾਰ ਨਾ ਹੋਵੇ। ਔਰ ਤੁਸੀਂ ਇਹ ਦੇਖ ਸਕਦੇ ਹੋ ਕਿ Gurdaspur ਡਿਸਟ੍ਰਿਕਟ ਜੋ ਕਿ ਇੱਕ ਸਰਹੱਦੀ ਜ਼ਿਲ੍ਹਾ ਹੈ ਔਰ ਉੱਥੇ ਹੁਣ ਜੰਗਬੰਦੀ ਤੋਂ ਬਾਅਦ ਜ਼ਿੰਦਗੀ ਜਿਹੜੀ ਹੈ ਮੁੜ ਆਪਣੀ ਲੀਹਾਂ ਤੇ ਆ ਚੁੱਕੀ ਹੈ ਔਰ ਔਰ ਲੋਕ ਜਿਹੜੇ ਨੇ ਉਹ ਰਾਹਤ ਮਹਿਸੂਸ ਕਰ ਰਹੇ ਨੇ। ਔਰ ਲੋਕਾਂ ਦਾ ਇਹੋ ਹੀ ਕਹਿਣਾ ਹੈ ਕਿ ਜਿਹੜਾ ਜਵਾਬ ਦਿੱਤਾ ਗਿਆ ਹੈ ਪਾਕਿਸਤਾਨ ਨੂੰ ਉਸ ਦੀਆਂ ਨਾਪਾਕ ਹਰਕਤਾਂ ਦਾ, ਉਹ ਵੀ ਇੱਕ ਸ਼ਲਾਘਾਯੋਗ ਕਦਮ ਹੈ, ਲੇਕਿਨ ਉਹ ਜੰਗਬੰਦੀ ਤੋਂ ਬਾਅਦ ਉਹ ਹੁਣ ਬਿਲਕੁਲ ਖੁਸ਼ ਨੇ ਔਰ ਬੇਝਿਜਕ ਆਪਣੇ ਕੰਮਾਂ ਕਾਰਾਂ ਦੇ ਉੱਤੇ ਉਹ ਪਹੁੰਚ ਚੁੱਕੇ ਨੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC News, Gurdaspur.